ਦੇਖੋ ਜੀ ਬਾਜ਼ਾਰ ਦਾ ਮਾਹੌਲ, ਕੀ ਹਾਲਾਤ ਹੋ ਰਹੇ ਨੇ, ਗੱਡੀਆਂ ਹੀ ਗੱਡੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਠੀਕ ਹੀ ਰਹੋ ਤੇ ਬਾਬਾ ਕਿਰਪਾ ਰੱਖੇ। ਤੇ ਅੱਜ ਆਪਾਂ ਆਏ ਹੋਏ ਸੀ ਸਮਾਣੇ ਸ਼ਹਿਰ ਤੇ ਅੱਜ ਮੈਂ ਬਾਹਲਾ ਜ਼ਿਆਦਾ ਕੁਝ ਦੇਖਣ ਨੂੰ ਮਿਲ ਰਿਹਾ। ਦੇਖਣ ਨੂੰ ਕੀ ਮਿਲ ਰਿਹਾ, ਜਿਹੜਾ ਮਾਹੌਲ ਖਰਾਬ ਹੋ ਰਿਹਾ ਆਪਣੇ ਵੀ ਜੰਗ ਲੱਗਣ ਦੇ ਚਾਂਸ ਨੇ। ਚਲੋ ਬਾਬਾ ਸੁੱਖ ਰੱਖੇ, ਇਹੋ ਜਿਹਾ ਕੁਝ ਨਾ ਹੋਵੇ। ਤੇ ਲੋਕਾਂ ਨੂੰ ਬਹੁਤ ਜ਼ਿਆਦਾ ਹਾਫੜਾ ਦਫੜੀ ਮੱਚ ਗਈ ਤੇ ਆਪਾਂ ਵੀ ਸੌਦਾ ਲੈਣ ਆਏ ਤੇ ਸਾਰਾ ਕੋਈ ਕੁਛ ਲੈਣ ਆ ਰਿਹਾ, ਕੋਈ ਕੁਛ ਲੈਣਾ, ਕੋਈ ਸੌਦੇ ਦੀ ਦੁਕਾਨ ਨਹੀਂ ਵਿਹਲੀ ਹੈਗੀ ਤੇ ਸਾਰੀਆਂ ਤੇ। ਹਾਂ ਹਾਂ ਉਹ ਲੈ- ਰਹਿ ਗਿਆ।
ਕੱਪੜੇ ਧੋਣ ਵਾਲੇ ਸਾਬਣ ਵਾਲਾ ਉਹ ਕੋਲਗੇਟ
ਹਾਂ ਤੇ ਭਾਈ ਡੈਡੀ ਆ ਗਏ ਵਿੱਚੇ, ਕਹਿੰਦੇ ਸਮਾਨ ਲੈਣਾ ਜਿਹੜਾ ਰਹਿ ਗਿਆ ਉਹ ਲੈ ਕੇ ਆਉਂਦੇ ਨੇ। ਤੇ ਆਪਾਂ ਵੀ ਲਿਆ ਰਹੇ, ਮੈਂ ਅੱਜ ਸੌਦਾ ਲੈ ਕੇ ਆਇਆ। ਆ ਦੇਖੋ ਥੋੜਾ ਜਿਹਾ, ਇਹ ਵੀ ਦੁਕਾਨ 'ਚ ਆਪ ਚੱਕ ਕੇ ਆਪ ਪਾਉਣਾ ਪਿਆ, ਹੱਥ ਖਰਾਬ ਹੋ ਰਹੇ ਨੇ।
ਸਾਬਣ ਵਾਲਾ ਉਹ ਲੈਣਾ
ਇੱਕ ਕੋਲਗੇਟ।
ਬਸ।
ਹਾਂ ਤੇ ਤੁਹਾਨੂੰ ਮੈਂ ਦਿਖਾਉਣਾ ਆ ਗਿਆ ਮੈਂ ਵੀ। ਤੁਹਾਨੂੰ ਬਸ ਕਹਿ ਨਹੀਂ ਸਕਦੇ, ਇੰਨਾ ਜ਼ਿਆਦਾ ਮਾਹੌਲ ਜਿਹਾ ਖਰਾਬ ਹੋ ਰਿਹਾ ਤੇ ਕੁਛ ਨਹੀਂ ਕਹਿ ਸਕਦਾ। ਤੁਹਾਨੂੰ ਬਾਹਰੋਂ ਮਾਹੌਲ ਦਿਖਾਉਣਾ ਮੈਂ ਜਾ ਕੇ, ਕਿਉਂਕਿ ਬਾਹਰੇ ਬਹੁਤ ਜ਼ਿਆਦਾ ਟ੍ਰੈਫਿਕ, ਗੱਡੀਆਂ, ਮੋਟਰਸਾਈਕਲ, ਗੱਡੀਆਂ ਲੰਘਣ ਨੂੰ ਥਾਂ ਨਹੀਂ ਹੈਗੀ ਬਾਜ਼ਾਰ 'ਚ, ਗੱਲ ਮੁੱਕਦੀ ਆ। ਤੇ ਨਾ ਕਿਸੇ ਸੌਦੇ ਦੀ ਦੁਕਾਨ ਤੇ ਥਾਂ ਆ, ਇੰਨਾ ਜ਼ਿਆਦਾ ਰਸ਼ ਹੋ ਰਿਹਾ, ਲੋਕ ਆਪੇ ਪਾ ਪਾ ਲੈ ਜਾ ਰਹੇ ਨੇ, ਬਸ ਸਿੱਧੇ ਹੀ ਰੇਟ ਲਵਾ ਰਹੇ ਨੇ ਤੇ ਬਹੁਤ ਔਖਾ। ਮੈਂ ਵੀ ਆਪੇ ਲਿਆਇਆ ਪਾ ਕੇ ਤੇ ਤੁਹਾਨੂੰ ਬਾਹਰੇ ਚੱਲ ਕੇ ਦਿਖਾਉਣਾ ਮੈਂ ਮਾਹੌਲ। ਦੇਖੋ ਤਾਂ ਸਹੀ, ਗੱਡੀਆਂ ਹੀ ਗੱਡੀਆਂ ਤੇ ਕੋਈ ਵੀ ਦੁਕਾਨ ਵਿਹਲੀ ਨਹੀਂ ਹੈਗੀ। ਤੇ ਮੀਂਹ ਵੀ ਆ ਗਿਆ ਸਾਰੇ ਕਿਤੇ ਬਹੁਤ ਜ਼ਿਆਦੇ, ਤੁਸੀਂ ਦੇਖ ਸਕਦੇ ਹੋ ਬੜਾ ਜ਼ਿਆਦਾ ਰਸ਼ ਹੋ ਰਿਹਾ ਬਾਜ਼ਾਰ 'ਚ। ਦੇਖੋ ਜੀ ਬਾਜ਼ਾਰ ਦਾ ਮਾਹੌਲ, ਕੀ ਹਾਲਾਤ ਹੋ ਰਹੇ ਨੇ ਪੰਜਾਬ ਦੇ, ਗੱਡੀਆਂ ਹੀ ਗੱਡੀਆਂ ਸਾਰੇ ਪਾਸੇ, ਭੀੜੇ ਭੀੜ, ਸਾਰੇ ਸੌਦਿਆਂ ਦੀਆਂ ਦੁਕਾਨਾਂ ਨੇ ਇਹ ਸਾਰਾ, ਦੇਖੋ ਤਾਂ ਸਹੀ। ਹੋਰ ਤਾਂ ਹੋਰ ਆਪਾਂ ਵੀ ਸਮਾਨ ਲਿਆਈ ਜਾ ਰਹੇ ਹਾਂ ਹੌਲੀ ਹੌਲੀ। ਤੇ ਇਸ ਤੋਂ ਇਲਾਵਾ ਪੈਟਰੋਲ ਪੰਪਾਂ ਤੇ ਬਹੁਤ ਭੀੜ ਹੋ ਰਹੀ ਆ, ਲੋਕ ਡੀਜ਼ਲ ਬਹੁਤ ਲਿਆ ਲਿਆ ਜਮ੍ਹਾਂ ਕਰ ਰਹੇ ਨੇ ਘਰਾਂ 'ਚ। ਸੌਦਾ ਮੈਨੂੰ ਨਾ ਛੇ ਛੇ ਮਹੀਨਿਆਂ ਦਾ ਚੱਕ ਲਿਆ ਸਾਰਿਆਂ ਨੇ, ਬਹੁਤ ਜ਼ਿਆਦਾ ਮਾਹੌਲ ਗਰਮ ਹੋ ਰਿਹਾ। ਤੇ ਬਾਬਾ ਸੁੱਖ ਰੱਖੇ, ਕਾਹਨੂੰ ਇਹੋ ਜਿਹਾ ਕੁਛ ਹੋਵੇ। ਤੇ ਤੁਹਾਨੂੰ ਦਿਖਾਉਂਦੇ ਰਹਾਂਗੇ ਬਾਜ਼ਾਰ 'ਚ।
ਤੇ ਮੁਰਕੇ ਮੁਰਕੇ ਖੜਾ ਕੇ
ਜਾਮ ਲੱਗ ਗਿਆ, ਸਾਰੇ ਗੱਡੀਆਂ 'ਚ ਆ ਰਹੇ ਨੇ ਲੋਕ, ਸੌਦੇ ਦੀਆਂ ਭਰ ਭਰ ਲੈ ਜਾ ਰਹੇ ਨੇ। ਬੜਾ ਬੁਰਾ ਹਾਲ ਹੋ ਗਿਆ, ਇਹਦਾ ਲੋਕਡਾਊਨ ਨਾਲੋਂ ਵੀ ਜ਼ਿਆਦਾ ਧੱਕਾ ਹੋ ਗਿਆ ਹੈ। ਕਿਉਂ ਡੈਡੀ?
ਹਾਂ, ਸੌਦਾ ਤਾਂ ਚੱਕ ਰਹੇ ਲੋਕ ਫਟਾਫਟ,
ਲੋਕਾਂ ਨੇ ਡਾਤੀਆਂ ਨੇਰੀਆਂ ਠਾਲਤੀਆਂ ਪਤੰਦਰਾਂ ਬਾਣੀਆਂ ਦਾ ਸਾਰਾ ਸੌਦਾ ਮੁਕਾਤਾ ਦੁਕਾਨਾਂ 'ਚੋਂ।
ਜਿਵੇਂ ਜਿਵੇਂ ਢਹੇ ਬਿੱਲਿਆਂ ਨੂੰ ਪੈ ਜਾਂਦੇ ਨੇ, ਐ ਪੈ ਗਏ।
ਹੋਰ ਦੇਖੋ ਪਤਾ ਨਹੀਂ ਜਿਉਣਾ ਪਤਾ ਨਹੀਂ ਮਰਨਾ।
ਖਾਣਾ ਮਿਲੂ ਪਤਾ ਨਾ।
ਹਾਂ, ਲੋਕਾਂ ਡੱਕ ਲਿਆ, ਪਰ ਆਪਾਂ ਤਾਂ ਥੋੜੇ ਹੀ ਲੈ ਕੇ ਆਏ ਆ, ਲੋੜ ਮੁਤਾਬਕ ਹੀ ਲਿਆਏ ਜਿੰਨੇ ਕੁ ਦੀ ਲੋੜ ਆ।
ਹਾਂ।
ਉਹ ਵੀ ਆਪੇ ਪਾਉਣਾ ਪਿਆ ਸਾਰਾ ਕੁਛ ਆ। ਤੇ ਲੋਕਾਂ ਨੇ ਇਹਨਾਂ ਨਾਲ ਭਰਾ ਲਿਆ ਟੈਂਕਾਂ ਦੇ ਟੈਂਕ ਘਰਾਂ 'ਚ। ਲੈ ਲੰਘਣ ਨੂੰ ਥਾਂ ਨਹੀਂ ਮਿਲਦੀ। ਜਾਮ ਇੱਕ ਤਾਂ ਖੜਾ ਕੇ ਵਗ ਜਾਂਦੇ ਨੇ ਥਾਂ ਤੇ ਵੀ, ਰਸਤਾ ਛੱਡ ਕੇ ਖੜਾ ਹੋ, ਅਗਲੇ ਨੇ ਵੀ ਹੋਰ ਨੇ ਜਾਣਾ ਆਉਣਾ।
ਹੋਰ। ਹੂੰ।
ਟੈਂਟਣਾ ਲਾਣੇਦਾਰ ਨੇ ਦਵਾਤੀ ਠੰਡਿਆਂ ਦੀ ਪੇਟੀ, ਕਹਿੰਦਾ ਕਿਹੜੀ ਪੀਣੀ ਐ? ਮੈਂ ਕੋਕ ਦੀ ਲੈ ਲਾ ਪੂਰੀ। ਕਹਿੰਦਾ ਨਾ, ਮੈਂ ਤਾਂ ਦੂਜੇ ਵੀ ਪੀਊਂ। ਆਹ ਦੇ ਸਾਰੇ ਰੰਗ ਦੇ ਪਵਾਤੇ, ਕਹਿੰਦਾ ਲਾਲ, ਪੀਲਾ, ਹਰਾ, ਚਿੱਟਾ ਸਾਰੇ ਕਰਦੇ। ਤੇ ਆਹ ਉਰੋਂ ਆਪਾਂ ਨੇ ਲੈ ਲਏ ਭਾਈ ਠੰਡੇ ਕੋਲਡ ਡਰਿੰਕ। ਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਕਿਉਂਕਿ ਕਣੀਆਂ ਡਿੱਗ ਰਹੀਆਂ ਨੇ ਤੇ ਥੋੜੇ ਬਹੁਤੇ ਹੋਰ ਕੰਮ ਨੇ ਉਹ ਕਰ ਦਈਏ। ਤੇ ਸਬਜ਼ੀ ਮੰਡੀ ਜਾਣਾ ਹੁਣ, ਉਧਰ ਚੱਲਾਂਗੇ ਤੇ ਬਲੌਗ ਨਾਲ ਜੁੜੇ ਰਹੋ ਤੇ ਤੁਹਾਨੂੰ ਦਿਖਾਉਂਦੇ ਆਪਾਂ ਮਾਹੌਲ ਸਾਡੇ ਸ਼ਹਿਰ ਦਾ, ਸਮਾਣੇ ਦਾ। ਆਜੋ ਜੀ, ਪਾਣੀ ਪੀਣ ਲੱਗ ਗਏ ਡੈਡੀ। ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਵੀ ਤੁਹਾਡੇ ਕਣੀ ਕਿਵੇਂ ਆ ਮਾਹੌਲ ਉਰੇ। ਤਾਂ ਮੰਨ ਲਓ ਵੀ ਹਫੜਾ ਦਫੜੀ ਸਾਰੇ ਕਿਤੇ ਮੱਚ ਰਹੀ ਹੈ ਜਿਹੜੀ ਇਹ ਜੰਗ ਵਾਲੀ ਹੋ ਰਹੀ ਆ, ਤੇ ਰਾਤ ਨੂੰ ਵੀ ਲਾਈਟਾਂ ਲੂਟਾਂ ਜਿਹੀਆਂ ਬੰਦ ਕਰਾ ਦਿੰਦੇ ਨੇ, ਸਾਰਾ ਕੁਝ ਹੋ ਰਿਹਾ ਹੁਣ ਤੁਹਾਨੂੰ ਵੀ ਪਤਾ ਹੀ ਆ। ਤੇ ਬਾਕੀ ਥੋੜੀ ਸੇਫਟੀ ਜ਼ਰੂਰ ਰੱਖਿਓ। ਤੇ ਬਾਰਡਰ ਦੇ ਨੇੜੇ ਪਿੰਡਾਂ ਦਾ ਤਾਂ ਆਪਾਂ ਨੂੰ ਪਤਾ ਹੀ ਆ, ਦੇਖਣ ਨੂੰ ਮਿਲ ਰਿਹਾ ਹਨਾ ਸਾਰਾ ਕੁਝ ਖਬਰਾਂ 'ਚ, ਨਿਊਜ਼ ਤੇ। ਤੇ ਆਪਣਾ ਹੁਣ ਕੰਮ ਕਾਰ ਜਿਹਾ ਤਾਂ ਉਰੋਂ ਹੋ ਗਿਆ, ਨਿਬੜ ਗਿਆ ਸਾਰਾ, ਕਿਉਂਕਿ ਥੋੜਾ ਜਿਹਾ ਛੇਵੇਂ ਮਹੀਨੇ ਬਾਅਦ ਤਾਂ ਸੌਦਾ ਲੈ ਆਨੀ ਆ ਜਿਹੜਾ ਲੋੜ ਤੇ ਆਪਾਂ ਨੇ ਲੈ ਲਈ। ਤੇ ਬਾਕੀ ਹੋਰ ਦੇਖਦੇ ਆ ਮਾਹੌਲ ਕੀ ਬਣਦਾ। ਤੇ ਆ ਗਿਆ ਲਾਣੇਦਾਰ ਤੇ ਚੱਲਦੇ ਆ ਹੁਣ ਘਰ ਨੂੰ।
ਗੱਡੀ ਕਿਆ।
ਚੱਲੀਏ ਜੀ। ਲੈ ਕੀ ਕਰ ਰਹੇ ਆ?
ਬਸ ਵੇਲੇ ਨਾ।
ਓ ਬਸ ਬਣ ਗਿਆ ਕੰਮ।
ਲੈ ਮਨਿੰਦਰ ਦੇਖ ਲਈ ਤੂੰ ਖੜਾ ਹੈਗਾ ਵੱਧ ਟਾਈਮ ਨਹੀਂ ਹੈਗਾ।
ਲੈ ਭਾਈ ਮੁੰਡੇ ਪੇਂਟ ਕਰਕੇ ਹਟੇ ਨੇ, ਉਹ ਵੀ ਆ ਬਕਸੇ ਤੇ। ਕਿਆ
ਹੋਰ ਪਹਿਲਾਂ ਯਾਦ ਨਹੀਂ ਰਹਿਣੀ ਪੇਂਟਰਾਂ ਤੋਂ ਬਿਨਾਂ।
ਹੋਰ
ਮੈਂ ਚੱਲ ਹੁਣ ਆਪ ਮਾਰਦੇ ਨੇ।
ਇਹਦੀ ਲਾਈਟ ਲੱਗ ਰਹੀ ਹੋਵੇ ਫੋਨ ਦੀ। ਅੱਛਾ ਜੀ।
ਮੈਂ ਹੁਣ ਚੱਲ ਆਪ ਮਾਰਦਾ ਨੇ।
ਹਾਂ
ਲੈ।
ਓ ਯਾਰ, ਲੈ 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 ਲੈ,
ਉਂਗਲੀ ਬਦਲਣ ਦੀ ਕੋਸ਼ਿਸ਼ ਕਰ,
ਇੱਕ ਉਂਗਲ ਤੇ
ਉਂਗਲੀ ਬਦਲਣ ਦੀ ਐ
ਆ ਭਾਈ ਸਾਡਾ ਆਥਣ ਦਾ ਇੰਜੋਏ
ਓਏ ਵਿਹਲੇ ਟਾਈਮ ਔੜੇ
ਵੇਲੇ ਟਾਈਮ ਆ। ਕਿਆ ਮੁੰਡੇ, ਚੱਲੀਏ?
ਆ ਦੇਖ, ਇੱਕ ਤੇ ਖੜਾ ਕੇ ਬੰਦੇ ਕਰਤੀ ਲਾਈਟ।
ਚੱਲ ਚੱਲੀਏ, ਆ ਜਾਓ। ਆਹ ਦੇਖੋ, ਕਿਤੇ ਨਹੀਂ, ਬਸ ਅੰਦਰ ਅੰਦਰ ਲਾਈਟਾਂ ਨੇ, ਬਾਹਰੇ ਕਿਸੇ ਦੀ ਨਹੀਂ ਹੈਗੀ, ਸਾਰੇ ਬੰਦ ਨੇ। ਤੁਸੀਂ ਕਹੋਗੇ ਕੀ ਕਰਦੇ ਫਿਰਦੇ ਹੋ ਰਾਤ ਨੂੰ ਹਨਾ ਬਾਹਰੇ? ਅਸੀਂ ਤਾਂ ਭਾਈ ਕੰਮ ਕਰਦੇ ਫਿਰਦੇ ਆ ਹਨਾ। ਬਸ ਆ ਮੰਦਿਰ ਦੀ ਲਾਈਟ ਲੱਗ ਰਹੀ ਹੈ ਇੱਕ, ਤੇ ਇੱਕ ਬਸ ਗੁਰੂ ਘਰ ਦੀ ਆ, ਬਾਕੀ ਹੋਰ ਕਿਸੇ ਦੀ ਨਹੀਂ।
ਕੁੱਲੀ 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 ਦੀ ਲੱਗੀ ਹੋਈ ਆ। ਸਮਾਨ ਢੋਣਾ, ਉਹਦੀ ਤਿਆਰੀ ਕਰਦੇ ਫਿਰਦੇ ਆ।
ਹਾਂ, ਤੁਹਾਨੂੰ ਕੱਲ੍ਹ ਨੂੰ ਸਰਪ੍ਰਾਈਜ਼ ਦੇਵਾਂ, ਅਗਲੇ ਬਲੌਗ 'ਚ ਸਰਪ੍ਰਾਈਜ਼ ਦੇਵਾਂਗੇ ਤੇ ਸ਼ਿਫਟ ਹੋਣਾ। ਤੇ ਬਾਕੀ ਤੁਸੀਂ ਆਹ ਦੇਖੋ ਪਿੰਡ ਦਾ ਮਾਹੌਲ, ਸਾਰੇ ਪਿੰਡਾਂ 'ਚ ਦੱਸਿਓ ਵੀ ਐਵੇਂ ਹੀ ਆ ਤਕਰੀਬਨ, ਹੁਣ ਤਾਂ ਸਾਰੇ ਕਿਤੇ ਇਹੀ ਕੁਝ ਹੋ ਰਿਹਾ। ਤੇ ਬਾਕੀ ਬਾਬਾ ਸੁੱਖ ਰੱਖੇ ਯਾਰ, ਕੁਛ ਗਲਤ ਨਾ ਹੋਵੇ। ਕਿਉਂ ਮੁੰਡਿਓ?
ਹੋਰ ਯਾਰ।
ਹੂੰ, ਬਹੁਤ ਔਖਾ ਯਾਰ ਸਾਰਾ ਕੁਛ। ਅੱਜ ਪੰਪ ਤੇ ਵੀ ਦੇਖਿਆ ਇੰਨਾ ਤੇਲ, ਤੇਰਾਂ ਤੇਰਾਂ ਢੋਲ ਲੋਕ, ਪੰਦਰਾਂ ਹੋਰ ਟਰਾਲੀ 'ਚ।
ਹਾਂ, ਤੇਰਾਂ ਢੋਲ ਤੇ ਇੱਕ ਟਰਾਲੀ ਚ ਦੋ ਸੌ ਲੀਟਰ ਦਾ ਇੱਕ ਆ, ਤੁਸੀਂ ਤੇਰਾਂ ਦੂਣਾ ਛੱਬੀ, ਛੱਬੀ ਸੌ ਲੀਟਰ ਦਾ।
ਹਾਂ, ਤੂੰ ਆ ਨਹੀਂ ਰਿਹਾ, ਲਾਈਟ ਨਹੀਂ ਲੱਗ ਰਹੀ।
ਲਾਈਟ ਤਾਂ ਨਹੀਂ ਲੱਗ ਰਹੀ, ਚੱਲ ਕੋਈ ਨਾ, ਆ ਜਾ, ਹੁਣ ਆ ਜਾਂਗੇ।
ਆਹ ਦੇਖ ਲੈ, ਲਾਈਟ ਬੰਦ ਰੱਖ।
ਲਾਈਟ ਦਾ ਡਰ ਹੈ ਤਾਂ ਹੀ ਨੀ ਲਾਈ ਬਈ।
ਹਾਂ, ਲਾਈਟ ਲਾਣੀ ਨਹੀਂ ਹੈਗੀ ਹੈ। ਬਾਹਲਾ ਔਖਾ ਯਾਰ ਬਾਜ਼ਾਰਾਂ 'ਚ ਵੀ।
ਉਹਦੇ ਡਰਦਾ ਮਾਰਾ ਚੰਦ ਵੀ ਲੁਕ ਗਿਆ।
ਚੰਦ ਵੀ ਲੁਕ ਰਿਹਾ ਅੱਜ ਤਾਂ।
ਚੰਦ ਵੀ ਲੁਕ ਰਿਹਾ ਹਜੇ ਵੀ, ਕਾਹਨੂੰ ਚਾਨਣਾ ਕਰਨਾ ਹੈ। ਤੇ ਚਲੋ ਚੱਲੀਏ ਮੁੰਡੇ ਆਪਾਂ ਹੈ।
ਹੂੰ
ਚੰਗਾ ਜੀ, ਬਾਏ ਬਾਏ। ਜੇ ਬਲੌਗ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ।
ਹਾਂ, ਨੇਰੇ ਚ ਭਾਵੇਂ ਦਿਸ ਨਹੀਂ ਰਹੇ, ਪਰ ਇਹ ਬਲੈਕ ਆਊਟ ਮਜਬੂਰੀ ਆ ਸਾਡੀ।
ਹਾਂ, ਨੇਰੇ 'ਚ ਨਹੀਂ ਵੀ ਦਿਸ ਰਹੇ। ਚੱਲ ਹਾਂ ਹਾਂ, ਇਹ ਤਾਂ ਮਜਬੂਰੀ ਹੈ, ਇਹ ਤਾਂ ਤੁਹਾਨੂੰ ਦਿਖਾਉਣਾ ਤੇ ਇੱਕ ਤਾਂ ਕਰਕੇ ਦਿਖਾ ਰਿਹਾ।
ਹਾਂ, ਦ੍ਰਿਸ਼ ਦਿਖਾਉਣਾ ਦੀ ਪੂਰੇ ਪਿੰਡ ਦਾ।
ਹਾਂ, ਸਾਰੇ ਪਿੰਡ ਦਾ, ਜੇ ਪਿੰਡ ਤੁਹਾਨੂੰ ਮੈਂ ਕਦੇ ਫੇਰ ਕਲਿੱਪ ਲਊਂਗਾ ਸਾਰੇ ਪਿੰਡ ਦੀ, ਇੱਧਰ ਜਗਮ ਜਗਮਗ ਹੋ ਰਹੀ ਹੁੰਦੀ।
ਨਹੀਂ, ਐਨ ਜਗਮ ਪੂਰੀ ਹੁੰਦੀ, ਪੂਰੀ ਹੁੰਦੀ ਆ।
ਹਾਂ, ਆਹ ਜਿਹੜਾ ਕਾਲਾ ਕਾਲਾ ਦੇਖ ਰਹੇ ਹੋ ਤੁਸੀਂ ਇੱਧਰ ਪਿੰਡ ਆ, ਤੇ ਆ ਇੱਧਰ ਰੋਡ ਚੱਲ ਰਿਹਾ ਦੇਖੋ।
ਉਹ ਟਰੱਕ ਟ੍ਰੈਫਿਕ ਦਾ ਨਾ ਸੱਤਰ ਪਰਸੈਂਟ ਟ੍ਰੈਫਿਕ ਦਾ ਫਰਕ ਪਿਆ ਹੋਇਆ।
ਹਾਂ ਹਾਂ, ਟ੍ਰੈਫਿਕ ਜਮੀ ਬਹੁਤ ਘੱਟ। ਪਹਿਲਾਂ ਆਹ ਟਾਈਮ ਨਾ ਆਪਣੇ ਆਹ ਰੋਡ ਤੇ ਇੰਨੀ ਜ਼ਿਆਦਾ ਟ੍ਰੈਫਿਕ ਹੁੰਦੀ ਸੀ, ਬਾਰੀ ਨਹੀਂ ਪੈਂਦੀ ਸੀ।
ਬਾਰੇ ਨਹੀਂ ਪੈਂਦੇ, ਬਾਰੀ ਨਹੀਂ ਪੈਂਦੀ ਦੀ।
ਹੁਣ ਸਾਰੀ ਖਤਮ।
ਸੱਤਰ ਪਰਸੈਂਟ, ਸੌ ਚੋਂ ਸੱਤਰ ਪਰਸੈਂਟ ਟ੍ਰੈਫਿਕ ਬੰਦ ਆ।
ਹਾਂ, ਤੀਹ ਕੁ ਪਰਸੈਂਟ ਚੱਲਦੀ ਆ ਹੁਣ, ਬਹੁਤ ਜ਼ਿਆਦਾ ਘੱਟ ਗਿਆ ਕੰਮ।
ਹਾਂ, ਰਾਤ ਨੂੰ ਛੋਟੀਆਂ ਗੱਡੀਆਂ ਕੋਈ ਵੀ ਨਹੀਂ ਚਮਕਦੀ, ਵੱਡੇ ਟਰੱਕ ਨੇ ਜਿਹੜੇ ਚਮਕਦੇ।
ਹਾਂ, ਇਹ ਵੀ ਮਜਬੂਰੀ ਦੇ ਮਾਰੀ ਜਾ ਰਹੇ ਨੇ।
ਮਜਬੂਰੀ ਦੇ ਮਾਰੇ ਨੇ ਬਈ, ਢਿੱਡ ਦੇ ਅਨੁਸਾਰ ਫਿਰਦਾ ਢਿੱਡ ਮਾਰੇ।
ਹੂੰ ਹੂੰ ਉਹ ਲਾਈਟਾਂ ਕਿ- ਕਿੱਥੇ ਦੀਆਂ ਨੇ ਬਈ?
ਕਿਹੜੀਆਂ?
ਉਹ ਸਾਈਪਰਾ ਫੈਕਟਰੀ ਦੀਆਂ।
ਹਾਂ, ਫੈਕਟਰੀ ਦੀਆਂ ਨੇ, ਮਨਕੋ ਵਾਲਿਆਂ ਦੀਆਂ।
ਹੂੰ, ਚਲੋ ਚੱਲੀਏ। ਆ ਦੇਖੋ ਸੜਕ ਤੇ ਮਾੜਾ ਮੋਟੀ ਆਉਂਦਾ ਰਹਿੰਦਾ। ਚਲੋ ਚੰਗਾ ਜੀ, ਬਾਏ ਬਾਏ।